ਗੱਲ ਪਿਆਰੀ ਵੀ ਪੰਜ ਕਕਾਰ ਦੀ ਬਖਸ਼ੀ ਸੇਵਾ, ਹੋ ਬਖਸ਼ੀ ਪੱਗ ਪਿਆਰੀ ਵੀ ਮਾਧੋ ਦਾਸ ਨੂੰ ਸਿੰਘ ਬਣਾਇਆ। ਹੋ ਸਾਖੀ ਸੁਣ ਲਓ ਸਾਰੀ ਵੀ ਹਰੀ ਸਿੰਘ ਨਲਕੇ ਵਰਗੇ ਸੂਰਮੇ। ਹੋ ਜਾਨ ਕੌਮ ਤੋਂ ਵਾਰੀ ਸਾਡੀ ਪੱਗਾਂ ਦੀ।
ਚਾਰ ਚੁਫੇਰੇ ਸਾਰਿਆਂ ਦੀ ਬਣਾ ਦੇ।
ਕਰਨਾ ਥੋੜੀ ਥੋੜੀ ਮੈਂ ਪਿੱਟ ਗਈ, ਨਾਲ ਭਿੱਜ ਗਿਆ ਤਾਰ, ਹੋ ਭਿੱਜ ਗਿਆ ਤਾਰ ਬਗਾਨਾ ਸੋਹਣੀ ਚੱਲ ਵਾਲਿਆ ਹੋ ਤੇ ਭਗਵਾਨਾ ਸੋਹਣੀ। ਹਾਂਜੀ, ਗੱਲ ਕਰਨ ਲੱਗਾ ਪੁਰਾਣੇ ਸਮੇਂ, ਸਾਡੇ ਪੁਰਾਣੇ ਬਜ਼ੁਰਗ ਬੈਠੇ ਆ। ਕਹਿੰਦੇ ਜਦੋਂ ਕਿਤੇ ਬੇਬੇ ਰੁੱਸ ਕੇ ਉੱਠ ਜਾਂਦੀ ਸੀ, ਲੈਣ ਬਗੈਰ ਜਾਂਦੇ ਸੀ ਬੋਲਿਆਂ 'ਚ। ਉਸ ਸਮੇਂ ਦੀਆਂ ਇੱਕ ਬੋਲੀਆਂ ਸੁਣਾਉਣ ਲੱਗੇ ਆ। ਹੋ ਬੀਕਾਨੇਰ ਤੋਂ ਉੱਠ ਲਿਆ ਦਾ, ਬੀਕਾਨੇਰ ਤੋਂ ਹੋ ਦੇ ਕੇ ਰੋਕ ਦਿੱਤਾ ਸੀ ਬਈ ਭਾਈ ਪੁੱਤ ਕੌਰੇ ਬੰਦੇ ਟਕਵੇ। ਉਹ ਰੱਲੇ ਬਣੇ ਗਿੱਧਾ ਸੀ ਵੀ ਹਿੰਮਤਪੁਰੇ ਦੀ ਕਹੀ ਆਖਦੇ। ਉਹ ਦੌਲਤਪੁਰੇ ਦੀ ਦਾਤੀ ਬਈ ਰਾਮਦਾ ਦੇਸ਼ ਬੰਦਾ ਕੁੰਡਾ। ਉਹ ਤੁਰ ਪਠਾਨ ਚਾਟੀ ਬੱਚਾ ਪੱਤੇ ਤੇ। ਓਏ ਆਰਦੀਆਂ ਤੋਂ ਪਾਰਦੀਆਂ ਦੋ ਆਰਦੀਆਂ ਦੋ। ਸਾਡੇ ਵੀਰ ਜੀ ਵੱਲੋਂ ਬਹੁਤ ਸਾਰਾ ਮਾਣ ਕੀਤਾ ਗਿਆ, ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਆ। ਓਏ ਆਰਦੀਆਂ ਤੋਂ ਪਾਰਦੀਆਂ ਦੋ ਆਰਦੀਆਂ ਦੋ। ਦੋਤੀਆਂ ਸਾਹੂਕਾਰ ਦੀਆਂ ਦਾ ਬਾਗਾਂ ਦੇ ਵਿੱਚ ਕੰਨ ਕਸੀਦੇ। ਓ ਦੁਨੀਆ ਗਲੀ ਗਲੀ ਵਣਜਾਰਾ ਫਿਰ ਗਿਆ।
ਵਿਚਾਰਿਆਂ ਨੂੰ ਸੁਣਦਾ ਹੀ ਨਹੀਂ ਕੋਈ।
ਓ ਲੱਭ ਸੁਰਮਾ ਡੋਰੀ ਦਾ ਦਰਵੇਣੀ ਭਰ ਕੇ ਪਾਵਨ ਲੱਗੀਆਂ। ਓ ਕੱਤਕ ਤੇ ਆ ਤੋਰੀ ਦਾ ਮੈਂ ਜ਼ਾਲਮਾ ਬੈਠੀ ਪੋਤਾ ਚੋਰੀ ਦਾ।
ਉਹ ਪਹਿਲਾ ਖੇਡਾ ਵਿੱਚ ਪੰਘੂੜੇ, ਪਹਿਲਾ ਖੇਡਾ ਵਿੱਚ ਪੰਘੂੜੇ। ਉਹ ਚੜਿਆ ਫੇਰ ਕਨੇਡੇ ਬਈ ਮੁੱਛ ਫੁੱਟੀ ਤੇ ਚੜੀ ਜਵਾਨੀ। ਉਹ ਧੌਂਦਾ ਫਿਰੇ ਬਨੇਰੇ ਹੋਇਆ ਬੈਠ ਮੰਜੇ ਤੇ। ਉਹ ਬਣ ਕੇ ਨਾਰਾ ਫੇਰੇ ਹੋ ਜਾ ਗੋਡੜੀਏ।